ਇੱਕ ਐਸਾ ਮਹਾਰਾਜਾ ਜਿਸ ਨੂੰ BBC ਨੇ ਦਾ ਗ੍ਰੇਟੈਸਟ ਵਰਲਡ ਲੀਡਰ ਕਿਹਾ, ਜਿਸ ਨੇ ਪੂਰੇ 40 ਸਾਲ ਰਾਜ ਕੀਤਾ ਤੇ ਇੱਕ ਵੀ ਬੰਦੇ ਨੂੰ ਫਾਂਸੀ ਨਹੀਂ ਹੋਈ। ਅਸੀਂ ਗੱਲ ਕਰ ਰਹੇ ਹਾਂ ਸ਼ੇਰੇ ਪੰਜਾਬ maharaja Ranjit Singh ਦੀ, ਜਿਨ੍ਹਾਂ ਨੇ ਪੂਰੇ 40 ਸਾਲ ਰਾਜ ਕੀਤਾ ਤੇ ਇੱਕ ਵੀ ਬੰਦੇ ਨੂੰ ਫਾਂਸੀ ਦੀ ਸਜ਼ਾ ਨਹੀਂ ਹੋਈ। 1780 ਦੇ ਵਿੱਚ ਗੁਜਰਾਂਵਾਲਾ ਦੇ ਵਿੱਚ ਸਰਦਾਰ ਮਹਾਂ ਸਿੰਘ ਦੇ ਘਰ ਉਹਨਾਂ ਦਾ ਜਨਮ ਹੁੰਦਾ ਹੈ। maharaja Ranjit Singh ਨੇ 19 ਸਾਲ ਦੀ ਉਮਰ ਦੇ ਵਿੱਚ 1799 ਦੇ ਵਿੱਚ 12 ਸਿੱਖ ਮਿਸਲਾਂ ਨੂੰ ਮਿਲਾ ਕੇ khalsa raj ਸਥਾਪਿਤ ਕੀਤਾ। 10 ਸਾਲ ਦੀ ਉਮਰ ਦੇ ਵਿੱਚ ਪਹਿਲੀ ਜੰਗ ਲੜੀ ਤੇ 19 ਸਾਲ ਦੀ ਉਮਰ ਦੇ ਵਿੱਚ ਲਾਹੌਰ ਜਿੱਤ ਲਿਆ। 1813 ਦੇ ਵਿੱਚ ਅਟਕ ਦੀ ਲੜਾਈ ਜਿੱਤੀ ਤੇ 1823 ਦੇ ਵਿੱਚ ਅਫਗਾਨ ਦੁਰਾਨੀਆਂ ਨੂੰ ਹਰਾ ਕੇ ਨੌਸ਼ਹਿਰਾ ਦੀ ਲੜਾਈ ਜਿੱਤੀ। ਸਦੀਆਂ ਤੋਂ ਜੋ ਰਸਤਾ ਅਫਗਾਨੀਆਂ ਦੇ ਲਈ ਲੁੱਟ ਦਾ ਰਸਤਾ ਬਣਿਆ ਹੋਇਆ ਸੀ, ਰਣਜੀਤ ਸਿੰਘ ਨੇ ਖੈਬਰ ਪਾਰ ਨੂੰ ਸੀਲ ਕਰ ਦਿੱਤਾ। ਮੁਲਤਾਨ, ਕਸ਼ਮੀਰ ਤੇ ਪਿਸ਼ਾਵਰ ਨੂੰ ਜਿੱਤ ਕੇ khalsa raj ਦੀਆਂ ਹੱਦਾਂ ਕਾਇਮ ਕੀਤੀਆਂ। ਸਾਰੇ ਜਾਣਦੇ ਹਾਂ ਕਿ ਉਹਨਾਂ ਨੇ ਹਰਿਮੰਦਰ ਸਾਹਿਬ ਦੇ ਵਿੱਚ ਸੋਨਾ ਲਗਵਾਇਆ, ਪਰ ਬਹੁਤ ਘੱਟ ਲੋਕ ਜਾਣਦੇ ਨੇ ਕਿ ਉਹਨਾਂ ਨੇ ਕਾਸ਼ੀ ਵਿਸ਼ਵਨਾਥ ਮੰਦਰ ਦਾ ਸੋਨਾ ਤੇ ਹਜ਼ਰਤ ਦਾਤਾ ਗੰਜ ਬਖਸ਼ ਲਾਹੌਰ ਦੀ ਦਰਗਾਹ ਤੇ ਵੀ ਸੋਨਾ ਦਿੱਤਾ। ਇਹਨਾਂ ਦੇ ਰਾਜ ਵਿੱਚ ਜਾਤ ਪਾਤ ਦੀ ਕੋਈ ਥਾਂ ਨਹੀਂ ਸੀ। ਹਿੰਦੂ ਵਜ਼ੀਰ ਤੇ ਮੁਸਲਿਮ ਕਮਾਂਡਰ ਸਨ। 1839 ਦੇ ਵਿੱਚ ਇੱਕ ਨਜ਼ਰ ਦੇ ਨਾਲ ਦੇਖਣ ਵਾਲਾ ਇਹ ਮਹਾਰਾਜਾ ਜਿਸਮਾਨੀ ਤੌਰ ਤੇ ਸਾਡੇ ਵਿੱਚ ਨਹੀਂ ਰਿਹਾ।